ਵਿਧਾਇਕ ਹਾਲੇ ਕਮਰੇ ਤੋਂ ਬਾਹਰ ਨਿਕਲ ਕੇ ਲੋਕਾਂ 'ਚ ਜਾ ਰਹੇ ਹੈ। ਸੁਖਬੀਰ ਸਿੰਘ ਮਾਈਸਰਖਾਨਾ ਦੂਜੀ ਵਾਰੀ, ਲਗਾਤਾਰ ਦੂਜੀ ਵਾਰੀ ਲੋਕਾਂ ਦੇ ਘੇਰੇ ਵਿੱਚ ਘਿਰ ਜਾਂਦੇ ਨੇ ਤੇ ਫਿਰ ਕਹਿੰਦੇ ਇੱਕ ਗੱਡੀ ਵੀ ਛੱਡ ਕੇ ਜਾਣਾ ਪੈ ਜਾਂਦਾ, ਭੱਜਣਾ ਪੈ ਜਾਂਦਾ, ਭਾਜੜਾਂ ਪੈ ਗਈਆਂ ਇੱਕ MLA ਨੂੰ। ਤੇ ਕਿਤੇ ਇਹ ਨਾ ਹੋਵੇ ਕਿ ਮੰਤਰੀ ਕਮਰੇ 'ਚ ਬਹਿ ਕੇ ਤਾਂ ਤਿੱਖੇ ਸ਼ਬਦ ਬੋਲ ਲੈਣ ਤੇ ਕੱਲ੍ਹ ਨੂੰ ਆਪਦੇ ਹਲਕੇ 'ਚ ਜਾਣ ਤੇ ਔਖਾ ਹੋ ਜਾਵੇ ਉੱਥੇ ਭਾਸ਼ਣ ਦੇਣਾ।
ਦੇਖੋ, ਇੱਕ ਗੱਲ ਹੈ ਕਿ aam aadmi party ਦੀ ਹਾਈ ਕਮਾਨ ਨੂੰ ਪਤਾ ਲੱਗ ਚੁੱਕਾ ਕਿ ਜਿਹੜੇ ਸਾਡੇ ਵਿਗੜੇ ਹੈ ਨੇ ਬੰਦੇ, ਉਹਨਾਂ ਨੂੰ ਸੈੱਟ ਕਰਨ ਦਾ ਤਾਂ ਕੋਈ ਉਹਨਾਂ ਕੋਲ ਤਰੀਕਾ ਨਹੀਂ। ਸੈੱਟ ਕਿਵੇਂ ਕਰਨਗੇ? ਇਹਨਾਂ ਸਾਰਿਆਂ ਦੇ ਟਿਕਟਾਂ ਕੱਟੀਆਂ ਜਾਣੀਆਂ, ਚਾਹੇ ਸੁਖਬੀਰ ਮਾਈਸਰਖਾਨਾ ਚਾਹੇ ਹੋਰ ਹੈ, ਇਹਨਾਂ ਨੂੰ ਪਾਰਟੀ ਨੇ ਅਗਾਂਹ ਟਿਕਟ ਤੇ ਦੇਣੀ ਨਹੀਂ ਹੈਗੀ। ਇਹ ਤਾਂ ਹੁਣ ਆਪਣੇ aam aadmi party ਦਾ ਇੱਕ ਸੁਨੇਹਾ ਜਿਹਾ ਮਿਲ ਚੁੱਕਾ ਨਾ ਕਿ ਭਈ ਆਪਣੇ ਸਮਾਨ ਦੀ ਸਵਾਰੀ ਆਪ ਜ਼ਿੰਮੇਵਾਰ ਹੈ। ਹੁਣ ਸੁਖਬੀਰ ਸਿੰਘ ਮਾਈਸਰਖਾਨਾ ਸਮੇਤ ਜਿਹੜੇ ਉਹ ਵਿਵਾਦਿਤ MLA ਨੇ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਤੁਸੀਂ ਹੁਣ ਆਪਣੇ ਸਮਾਨ ਦੀ ਖੁਦ ਸਵਾਰੀ ਦੇ ਜ਼ਿੰਮੇਵਾਰ ਹੈ। ਤੁਹਾਡੇ ਨਾਲ ਕੁਝ ਵੀ ਤੁਹਾਨੂੰ ਸ਼ਰੇਆਮ ਪੰਜਾਬ ਦੀ ਜਨਤਾ, ਤੁਹਾਡੇ ਹਲਕੇ ਦੀ ਜਨਤਾ ਕਿ ਤੇਰੀ ਤਾਂ ਹੈਸੀਅਤ ਨੂੰ ਔਕਾਤ ਨਹੀਂ ਬਈ। ਇੱਕ MLA ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈਗਾ। ਜਿਨ੍ਹਾਂ ਲੋਕਾਂ ਨੇ ਤੁਹਾਨੂੰ ਚੁਣਿਆ ਹੋਵੇ, ਉਹ ਲੋਕ ਤੁਹਾਨੂੰ ਜਿਹੜੇ ਤੁਹਾਡੇ ਗਲਾਂ ਦੇ ਵਿੱਚ ਫੁੱਲ ਪਾ ਰਹੇ ਸੀ, ਢੋਲ ਵਜਾ ਰਹੇ ਸੀ, ਲੱਡੂ ਵੰਡ ਰਹੇ ਸੀ, ਅੱਜ ਤੁਹਾਨੂੰ ਕਿਹੋ ਕਿਹੋ ਸ਼ਬਦ ਫੁੱਲ ਪਾ ਰਹੇ ਨੇ। ਇਹਨਾਂ ਨੂੰ ਪੜਚੋਲ ਕਰਨੀ ਚਾਹੀਦੀ ਕਿ ਲੋਕ ਤੁਸੀਂ ਨਫ਼ਰਤ ਦਾ ਪਾਤਰ ਕਿਉਂ ਬਣ ਗਏ ਹੋ, ਤੁਸੀਂ ਕੀ ਅਜਿਹੇ ਗੁਨਾਹ ਕੀਤੇ ਨੇ। ਰੌਲਾ ਤੇ ਹੋਰ ਵੀ ਚੱਲ ਰਿਹਾ, ਕਿਸੇ ਚੈਨਲ ਨੇ ਰਿਪੋਰਟ ਵੀ ਕਵਰ ਕੀਤੀ ਹੈ ਕਿ ਜਿੱਦਾਂ ਉਦਘਾਟਨ ਕਰਕੇ ਆਏ ਉਦੋਂ ਜਨਾਬ ਸੈੱਟ ਨਹੀਂ ਸੀ ਜਾਂ ਸੈੱਟ ਹੋ ਕੇ ਆਏ ਸੀ। ਇਹ ਵੀ ਇੱਕ ਬਹੁਤ ਵੱਡੀ ਗੰਭੀਰ ਗੱਲ ਆ। ਹੁਣ ਦੇਖੋ, ਕੱਲ੍ਹ ਲੋਕਾਂ ਨੇ ਘੇਰ ਲਿਆ ਇਹਨਾਂ ਦੇ ਹਲਕੇ ਨੇ, ਅੱਜ ਉਹਨਾਂ ਨੂੰ ਆਪਣੀ ਗੱਡੀ ਛੱਡ ਕੇ ਭੱਜਣਾ ਪਿਆ। ਇਹ ਪਹਿਲੀ ਦਫਾ ਆਇਆ ਕਿ ਸਰਕਾਰ ਦਾ ਕੋਈ MLA, ਜਿਸ ਪਾਰਟੀ ਦੀ ਸਰਕਾਰ ਹੋਵੇ, ਉਹਨਾਂ ਦੇ MLA ਦਾ ਲੋਕੀ ਜਲੂਸ ਕੱਢ ਰਹੇ ਨੇ। ਇੱਕ MLA ਨੂੰ ਲੱਗਾ ਕਿ ਕਿਤੇ ਮੇਰੇ ਹੱਥੋਂ ਮੈਨੂੰ ਉਹ ਪੁਲਿਸ ਦੀ ਜੀਪ ਤੇ ਹੀ ਚੜ੍ਹ ਗਿਆ, ਇੱਕ ਨੂੰ ਅੱਜ ਗੱਡੀ ਛੱਡ ਕੇ ਨਹੀਂ ਜਾਣ ਪਈ। ਤੁਸੀਂ ਦੇਖੋ ਕਿ ਵੋਟਾਂ ਹੌਲੀ ਹੌਲੀ ਜਿੱਦਣ ਆ ਗਈਆਂ, ਉਦਣ ਇਹਨਾਂ ਦਾ ਹਾਲ ਕੀ ਹੋਊਗਾ। ਲੋਕੀ ਤੇ ਇੰਤਜ਼ਾਰ ਕਰ ਰਹੇ ਨੇ। ਜਿਸ ਵੀ MLA ਨੇ ਆਪਣੇ ਹਲਕੇ 'ਚ ਚੰਗੇ ਕੰਮ ਕੀਤੇ ਹੋਏ, ਲੋਕਾਂ ਨਾਲ ਧੱਕਾ ਨਾ ਕੀਤਾ ਆ, ਤੇ ਲੋਕ ਉਹਨੂੰ ਦੁਬਾਰਾ ਜਿਤਾ ਦੇਣਗੇ, ਤੇ ਜਿਹਨੇ ਲੋਕਾਂ ਦੇ ਨਾਲ ਧੱਕਾ ਕੀਤਾ ਹੈਗਾ, ਉਹਨਾਂ ਨੂੰ ਧੱਫੇ ਮਿਲ ਰਹੇ ਹੈਗੇ ਨੇ।
ਪਰ ਸਵਾਲ ਤਾਂ ਲੋਕ ਪਹਿਲਾਂ ਵੀ ਕਰਦੇ ਰਹੇ ਹੈ, ਪਰ ਇਸ ਤਰ੍ਹਾਂ ਦੀ ਨੌਬਤ ਜਲਦੀ ਕਿਤੇ ਨਹੀਂ ਸੀ ਆਈ। ਜਦੋਂ ਚੋਣਾਂ ਦਾ ਦਿਨ ਹੁੰਦਾ ਸੀ, ਚੋਣ ਜਾਬਤਾ ਉਦੋਂ ਲੱਗਿਆ ਹੁੰਦਾ ਸੀ ਬਕਾਇਦਾ, ਉਦੋਂ ਇਹੋ ਜਿਹੀਆਂ ਗੱਲਾਂ ਵੇਖਣ ਨੂੰ ਮਿਲਦੀਆਂ ਸੀ ਇੱਕਾ ਦੁੱਕਾ। ਪਰ ਹੁਣ ਤਾਂ ਇੰਨੇ ਸਮਾਂ ਪਹਿਲਾਂ ਹੀ ਇਸ ਤਰ੍ਹਾਂ ਦੀ ਸ਼ੁਰੂਆਤ ਹੋ ਜਾਵੇ, ਇਹ ਵੀ ਕੋਈ ਚੰਗਾ ਸੰਕੇਤ ਨਹੀਂ ਲੱਗ ਰਿਹਾ।
ਯਾਰ, ਜਦੋਂ ਨਾ ਕਹਿੰਦੇ ਨੇ ਕਿ ਕਦੀ ਸੋਚਿਆ ਨਹੀਂ ਸੀ ਕਿਸੇ ਨੇ ਵੀ MLA ਬਣ ਜਾਣਗੇ, ਮੰਤਰੀ ਬਣ ਜਾਣਗੇ। ਜਦੋਂ ਬੰਦੇ ਨੂੰ ਆਪਣੀ ਔਕਾਤ ਤੋਂ ਜ਼ਿਆਦਾ ਮਿਲ ਜਾਂਦਾ ਹੈਗਾ, ਉਹ ਪਚਾਉਣਾ ਬਹੁਤ ਔਖਾ। ਇੱਥੇ ਤੇ ਤੁਸੀਂ ਸਬਜ਼ੀ ਦੀ ਕੌਲੀ ਦੇ ਵਿੱਚ 2 ਚਮਚੇ ਘਿਓ ਤੇ ਪਾ ਦਿਓ, ਤੇ ਬੰਦੇ ਨੂੰ ਲੂਜ ਮੋਸ਼ਨ ਲੱਗ ਜਾਂਦੇ ਨੇ। ਤੇ ਇਹਨਾਂ ਜਦੋਂ ਬਹੁਤੇ ਵਿਚਾਰੇ ਜਿਹੜੇ MLA ਬਣ ਗਏ, ਜਿਨ੍ਹਾਂ ਨੇ ਕਦੀ ਪੰਚ ਨਹੀਂ ਸੀ ਬਣੇ, ਤੇ ਇਹ MLA ਬਣ ਕੇ ਵੀ ਇਹਨਾਂ ਨੂੰ ਲੂਜ ਮੋਸ਼ਨ ਵਾਲੀਆਂ ਗੱਲ ਹੀ ਹੋ ਰਹੀ ਆ ਕਿ ਇਹਨਾਂ ਨੂੰ ਉਹ ਅਹੁਦਾ ਨਹੀਂ ਪਚ ਰਿਹਾ ਜਾਂ ਪਚਾਉਣਾ ਨਹੀਂ ਆਉਂਦਾ ਜਾਂ ਧਰਤੀ ਤੇ ਨਹੀਂ ਰਹਿਣਾ ਆਉਂਦਾ। ਇਹ ਤਾਂ ਪ੍ਰਕਾਸ਼ ਸਿੰਘ ਬਾਦਲ ਸਾਹਿਬ 5 ਵਾਰਾਂ ਮੁੱਖ ਮੰਤਰੀ ਬਣ ਗਏ, ਧਰਤੀ ਤੇ ਰਹਿੰਦੇ ਸੀ। ਜਾਂ ਜਿਹੜੇ ਕਈ ਇਸ ਟਾਈਮ 4-4 ਵਾਰ 5-5 ਵਾਰ MLA ਬਣ ਗਏ ਨੇ, ਇਹਦਾ ਮਤਲਬ ਧਰਤੀ ਤੇ ਨੇ। ਜੇ ਤੁਹਾਡੇ ਧਰਤੀ ਤੇ ਪੈਰ ਲੱਗਦੇ ਤੁਹਾਨੂੰ ਕੋਈ ਨਹੀਂ ਹਿਲਾ ਸਕਦਾ, ਪਰ ਤੁਸੀਂ ਉੱਡਦੇ ਹੋ, ਤੁਸੀਂ ਉੱਡੇ ਫਿਰਦੇ ਹੋ। ਹੁਣ ਅਜਿਹੀ ਸਥਿਤੀ ਦੇ ਵਿੱਚ ਆ ਕਿ ਇਹਦੇ ਨਾਲ ਹੀ ਕਿਉਂ ਹੋ ਰਿਹਾ? ਇਹ MLA ਇਹੋ ਜਿਹਾ ਕਿ 5-6 ਵਾਰ ਇਹਦੇ ਨਾਲ ਇਹੋ ਜਿਹੀ ਘਟਨਾ ਵਾਪਰ ਗਈ, ਤੇ ਫਿਰ ਇਹਨਾਂ ਨੂੰ ਸਮਝਣਾ ਚਾਹੀਦਾ ਕਿ ਤੁਸੀਂ ਲੋਕਾਂ ਦੀਆਂ ਨਜ਼ਰਾਂ ਵਿੱਚ ਨਫ਼ਰਤ ਦਾ ਪਾਤਰ ਕਿਉਂ ਬਣ ਗਏ ਹੋ। ਤੁਹਾਨੂੰ ਪੜਚੋਲ ਕਰਨੀ ਚਾਹੀਦੀ, ਤੁਹਾਨੂੰ ਪਿੰਡਾਂ ਦੇ ਵਿੱਚ ਜਾਣਾ ਚਾਹੀਦਾ, ਪਰ ਪਿੰਡਾਂ ਦੇ ਹੁਣ ਤੁਸੀਂ ਜਾਣ ਜੋਗੇ ਨਹੀਂ ਰਹਿ ਗਏ ਤੇ ਹੱਲੇ ਤੇ ਸਮਾਂ ਬਾਕੀ, ਤੇ ਜਿੱਦਣ ਚੋਣ ਜਾਬਤਾ ਲੱਗ ਗਿਆ ਤੇ ਤੁਹਾਡਾ ਹਾਲ ਕੀ ਹੋਊਗਾ? ਇਸ ਹਿਸਾਬ ਨਾਲ ਲੱਗਦਾ ਕਿ ਵੋਟਾਂ ਤੋਂ ਪਹਿਲਾਂ ਹੀ ਇਹਨਾਂ ਦੇ ਨਾਲ ਕੁਝ ਨਾ ਕੁਝ ਪੰਗੇ ਨਾ ਪੈ ਜਾਣ, ਜਿਵੇਂ ਕੱਪੜੇ ਨਾ ਪੜਾ ਲੈਣ। ਜਿਵੇਂ ਕਿਸਾਨੀ ਅੰਦੋਲਨ ਦੇ ਵਿੱਚ ਇੱਕ BJP ਦਾ MLA ਸੀ, ਲੋਕਾਂ ਨੇ ਉਹਦੇ ਕੱਪੜੇ ਪਾੜ ਦਿੱਤੇ ਸੀ ਤੇ ਬਾਅਦ ਚ ਕੱਛਾ ਵੀ ਨਹੀਂ ਨਿਕਲਿਆ ਗਿਆ। ਤੇ ਇਹਨਾਂ ਨੂੰ ਵੀ ਆਪਣੇ ਕੱਪੜੇ ਪੂਰੇ ਪਾ ਕੇ ਜਾਣੇ ਚਾਹੀਦੇ ਹੈਗੇ ਨੇ, ਕਿਉਂਕਿ ਤੁਸੀਂ ਲੋਕਾਂ ਨਾਲ ਬਹੁਤ ਸਾਰੇ MLA ਨੇ ਧੱਕੇ ਕੀਤੇ। ਪੰਜਾਬ ਦੇ ਵਿੱਚ aam aadmi party ਦੇ 10-15 MLA ਆ ਜਿਹੜੇ ਰੋਜ਼ ਵਿਵਾਦਾਂ ਵਿੱਚ ਰਹਿੰਦੇ ਹੈਗੇ ਨੇ। ਬਾਕੀ ਤੁਸੀਂ 60-65 ਲਾ ਲਓ, ਕਦੀ ਕਿਸੇ ਦੇ ਸੁਣਿਆ ਹੈਗਾ ਵੀ ਕਿਸੇ ਦੇ ਕਿੰਤੂ ਪਰੰਤੂ ਹਲਕੇ ਦੇ ਵਿੱਚ ਆਈ ਹੋਵੇ, ਕਿਸੇ ਦੇ ਵਿਵਾਦ ਹੋਊਗਾ? ਕਈ ਨਹੀਂ ਆਏ। ਇਹ 10-15 ਹੀ ਆ ਜਿਹੜੇ ਸਰਕਾਰ ਦੇ ਕੰਮਾਂ ਤੇ ਵੀ ਪਰਛਾਵਾਂ ਨੇ, ਧੱਬਾ ਨੇ। ਇਹ ਤੇ ਕੌਣ ਇਹਨਾਂ ਦੇ ਬਾਰੇ ਕੌਣ ਇਹਨਾਂ ਦੀ ਕੌਣ ਨਕੇਲ ਕੱਸੂਗਾ, ਕੌਣ ਕੰਟਰੋਲ ਕਰੂਗਾ? ਤਿੰਨ ਬੰਦੇ ਕਰ ਸਕਦੇ ਨੇ, aam aadmi party ਦਾ ਪ੍ਰਧਾਨ, ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ, ਜਾਂ aam aadmi party ਦੇ ਕੌਮੀ ਕਨਵੀਨਰ ਸੁਪਰੀਮੋ arvind kejriwal ਸਾਹਿਬ, ਜਾਂ ਹੁਣ ਜਿਹੜੇ ਪਾਰਟੀ ਮਾਮਲਿਆਂ ਦੇ ਇੰਚਾਰਜ ਨਵੇਂ ਆਏ ਨੇ ਮਨੀਸ਼ ਸਿਸੋਦੀਆ ਸਾਹਿਬ, ਉਹੀ ਕੰਟਰੋਲ ਕਰ ਸਕਦੇ ਨੇ। ਇਹਨਾਂ ਨੂੰ ਸਮਝਾਉਣ ਵੀ ਤੁਸੀਂ ਕਿਉਂ ਯਾਰ ਪੰਗੇ ਪੈਦਾ ਕਰਦੇ, ਤੁਸੀਂ ਪੰਗੇਬਾਜ਼ ਕਿਉਂ ਬਣੇ ਹੋ, ਤੁਹਾਨੂੰ ਲੋਕ ਕਿਉਂ ਧੱਫੇ ਮਾਰਦੇ ਨੇ, ਤੁਹਾਡੇ ਨਾਲ ਲੋਕਾਂ ਦਾ ਕਿਉਂ ਪੇਚਾ ਪੈਂਦਾ ਹੈਗਾ ਨਾ। ਇਹਦਾ ਮਤਲਬ ਕਮਜ਼ੋਰੀ ਇਹਨਾਂ ਦੀ ਹੋਊਗੀ ਨਾ, ਤੇ ਉਹ ਕਮਜ਼ੋਰੀ ਜੇ ਬੰਦਾ ਖੁਦ ਨਹੀਂ ਦੂਰ ਕਰਦਾ ਤੇ ਜਿਹੜੇ ਇਹਨਾਂ ਦੇ ਵਾਲੀ ਵਾਰਸ ਉਹਨਾਂ ਨੂੰ ਦੂਰ ਕਰਨੀਆਂ ਚਾਹੀਦੀਆਂ ਕਮਜ਼ੋਰੀ। ਨਹੀਂ ਤੇ ਹੌਲੀ ਹੌਲੀ ਸਿਆਣੇ ਕਹਿੰਦੇ ਨਾ ਕਿ ਇੱਕ ਮੱਝ ਲਿਬੜੀ ਹੋਵੇ ਤੇ ਉਹ ਸਾਰੀਆਂ ਮੱਝਾਂ ਨੂੰ ਲਬੇੜ ਦਿੰਦੀ ਹੈਗੀ ਆ। ਤੁਹਾਡਾ ਕਿਤੇ ਉਹ ਨਾ ਹਾਲ ਹੋਵੇ। ਇੱਕ ਤੇ ਪ੍ਰੋਬਲਮ ਇਹ ਹੈ ਕਿ MLA ਬਹੁਤ ਆ, ਸਰਕਾਰ ਨੂੰ ਵੀ ਕੋਈ ਪਰਵਾਹ ਨਹੀਂ। ਸਰਕਾਰ ਉਦੋਂ ਪਰਵਾਹ ਕਰਦੀਆਂ ਜਦੋਂ 60-62 ਹੀ ਹੋਣ, ਵੀ ਪਤਾ ਨਹੀਂ ਕਿਹੜਾ ਟੁੱਟ ਕੇ ਕਿੱਧਰ ਚਲੇ ਜਾਣਾ। ਤੇ ਆਪੋਜੀਸ਼ਨ ਕਮਜ਼ੋਰ ਬਹੁਤ ਆ। ਚਾਹੀਦਾ ਤੇ ਇਹਨਾਂ ਦੇ ਖਿਲਾਫ ਧਰਨਾ ਦੇਣਾ ਚਾਹੀਦਾ ਸਰਕਾਰਾਂ ਨੂੰ, ਆਪੋਜੀਸ਼ਨ ਪਾਰਟੀ ਨੂੰ, ਪਰ ਉਹ ਆਪ ਹੀ ਵੰਡੀ ਹੋਈ ਹੈ। ਇਸੇ ਕਰਕੇ ਤੇ ਕਾਂਗਰਸੀ ਕਹਿੰਦੇ ਚਲੋ ਸ਼ੁਕਰ ਆ ਉਹ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਮੁਕੱਦਮਾ ਦੇ ਦਰਜ ਹੋਏ, ਇਸੇ ਬਹਾਨੇ ਅਸੀਂ ਇਕੱਠੇ ਹੋ ਗਏ। ਹਾਲਾਂਕਿ ਦਿਖਾਵੇ ਵਾਸਤੇ ਇਕੱਠੇ ਹੋ ਗਏ ਨੇ, 3-4 ਦਿਨ ਨਾ ਫਿਰ ਉਹਨਾਂ ਨੇ ਇੱਕ ਦੂਜੇ ਨੇ ਕਿਰਪਾਨਾਂ ਕੱਢ ਲੈਣੀਆਂ ਹੈਗੀਆਂ ਵੀ ਮੈਂ ਮੁੱਖ ਮੰਤਰੀ ਬਣੂੰਗਾ, ਮੈਂ ਮੁੱਖ ਮੰਤਰੀ ਬਣੂੰਗਾ। ਉਹ ਤਾਂ ਮੁੱਖ ਮੰਤਰੀ ਦੀ ਦੌੜ 'ਚ ਲੱਗ ਗਈ, ਹਾਲਾਂਕਿ 20-22 ਮਹੀਨੇ ਬਾਕੀ ਨੇ। ਪਰ ਆਹ ਜਿਹੜਾ ਸੁਖਬੀਰ ਮਾਈਸਰਖਾਨਾ ਜਾਂ ਜਿਹੜੇ ਹੋਰ MLA ਨੇ ਉਹਨਾਂ ਦਾ ਪੰਗਾ ਹੀ ਆ। ਕੋਈ ਗੱਡੀ ਛੱਡ ਕੇ ਭੱਜ ਰਿਹਾ, ਕੋਈ ਗੱਡੀਆਂ ਦੇ ਖਾਤਰ ਪੈਸੇ ਛੱਡੀ ਜਾ ਰਹੇ ਨੇ, ਕੋਈ ਟਰੱਕ ਯੂਨੀਅਨ ਦਾ ਪ੍ਰਧਾਨ ਬਣਨ ਵਾਸਤੇ ਇੱਕ ਗੱਡੀ ਭਜਾ ਕੇ ਲੈ ਗਿਆ ਸੀ। ਉਹ ਅੱਜ ਕੱਲ੍ਹ ਲੋਕੀ ਕਹਿ ਹੀ ਰਹੇ ਨੇ ਕਿ aam aadmi party ਦੇ MLA ਦੀ ਸਪੀਡ ਚੈੱਕ ਕੀਤੀ ਜਾ ਰਹੀ ਹੈ, ਤੇ ਸਪੀਡ ਹੀ ਚੈੱਕ ਕਰ ਰਹੇ ਨੇ। ਔਰ ਇਹਨਾਂ ਲੋਕਾਂ ਨੇ, ਪਰਮਾਤਮਾ ਨੇ ਜਾਂ ਪੰਜਾਬ ਦੀ ਜਨਤਾ ਨੇ ਐਡਾ ਵੱਡਾ ਇਹਨਾਂ ਨੂੰ ਮਾਣ ਬਖਸ਼ਿਆ ਸੀ, ਇਹਨਾਂ ਨੂੰ ਮਾਣ ਜਿਹੜਾ ਬਖਸ਼ਿਆ ਉਹ ਸਾਂਭਣਾ ਨਹੀਂ ਆਇਆ। ਔਰ ਇਹਨਾਂ ਲੋਕਾਂ ਨੇ ਪੰਜਾਬ ਦੇ ਪੋਲੀਟੀਸ਼ੀਅਨਾਂ ਦੀ ਇੱਜ਼ਤ ਹੀ ਘਟਾ ਦਿੱਤੀ ਹੈਗੀ ਆ, ਜਿਹੜੀ ਆਉਣ ਵਾਲੇ ਸਮੇਂ ਦੀ ਸਿਆਸਤ ਵਾਸਤੇ ਚੰਗੀ ਗੱਲ ਨਹੀਂ ਹੈ। ਤੁਹਾਨੂੰ ਖੁਦ ਨੂੰ ਆਪਣਾ ਇਖਲਾਕ ਤੇ ਕਿਰਦਾਰ ਜਾਂ ਖੁਦ ਅਗਲੇ ਦੀ ਇੱਜ਼ਤ ਕਰੋਗੇ ਤੇ ਤੁਹਾਡੀ ਇੱਜ਼ਤ ਹੋਏਗੀ, ਜਾਂ ਅਗਲੇ ਨੂੰ ਜੀ ਆਇਆਂ ਨੂੰ ਕਹੋਗੇ ਤੇ ਤੁਹਾਨੂੰ ਲੋਕੀ ਜੀ ਆਇਆਂ ਨੂੰ ਕਹਿਣਗੇ। ਪਰ ਇਹਨਾਂ ਬਹੁਤਿਆਂ ਨੇ ਇੱਕ ਪੋਲੀਟੀਸ਼ੀਅਨ ਦੀ ਜਿਹੜੀ ਇੱਜ਼ਤ ਹੁੰਦੀ ਸੀ ਨਾ, ਉਹ ਹੀ ਖਤਮ ਕਰ ਦਿੱਤੀ, ਉਹਨੂੰ ਮਿੱਟੀ 'ਚ ਰੋਲ ਦਿੱਤਾ ਹੈਗਾ। ਇਹਨਾਂ ਚੋਂ ਇਹ ਜਿਹੜੇ 10-15 ਹੈਗੇ ਨੇ, ਜਿਹੜੇ ਬਾਅਦ 'ਚ ਮਾਫੀਆਂ ਵੀ ਮੰਗਦੇ ਹੈਗੇ ਨੇ। ਪਰ ਦੇਖੋ ਹੈਰਾਨੀ ਵਾਲੀ ਗੱਲ ਹੈ ਕਿ ਇੱਕ MLA ਜਿਹਨੂੰ ਪਿੰਡ ਗੱਡੀ ਛੱਡ ਕੇ ਭੱਜਣਾ ਪਿਆ, ਤੇ ਉਹਦੀ ਪੰਜਾਬ ਪੁਲਿਸ ਕਿੰਨੀ ਕੀ ਰਾਖੀ ਕਰ ਲੇਗੀ? ਚਲੋ ਅੱਜ ਤੇ ਤੁਹਾਡੀ ਸਰਕਾਰ ਹੈ, ਤੇ ਜਿੱਦਣ ਚੋਣ ਜਾਬਤਾ ਲੱਗ ਗਿਆ ਉਦਣ ਇੰਨੀ ਫੋਰਸ ਨਹੀਂ ਹੁੰਦੀ, ਉਦੋਂ ਤੁਸੀਂ MLA ਗੱਡੀ 'ਚ ਨਹੀਂ ਭੱਜ ਸਕਦੇ ਹੈਗੇ ਨੇ, ਉਦੋਂ ਤੁਹਾਨੂੰ ਸਰਕਾਰੀ ਗੱਡੀਆਂ ਛੱਡਣੀਆਂ ਪੈਂਦੀਆਂ ਹੈਗੀਆਂ ਨੇ। ਤੇ ਇਸ ਕਰਕੇ ਹਾਲੇ ਵੀ ਵੇਲਾ, ਸੁਧਰ ਜੋ, ਸੁਧਰ ਜੋ, ਨਹੀਂ ਤੇ ਲੋਕ ਜਿਹੜੇ ਨੇ ਉਹ ਮਾਫ ਕਰਨ ਲੱਗਿਆ ਤਾਂ ਸਮਾਂ ਨਹੀਂ, ਟਾਈਮ ਨਹੀਂ ਲੈਂਦੇ, ਵੇਟ ਨਹੀਂ ਕਰਦੇ, ਉਹ ਵੇਲੇ ਦਾ ਇੰਤਜ਼ਾਰ ਨਹੀਂ ਕਰਦੇ ਹੈਗੇ।